ਸਟਾਰਟ ਕरें। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ 15-16 ਦੀ ਦਰਮਿਆਨੀ ਰਾਤ ਨੂੰ ਇੱਕ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਕਿ ਚੰਦ ਬੰਦੇ ਆਏ ਸੀਗੇ ਤੇ ਅਨੋਖ ਮਿੱਤਲ, ਉਸਨੇ ਕੰਪਲੇਂਟ ਕੀਤੀ ਸੀਗੀ ਕਿ ਉਹ ਤੇ ਉਹਦੀ ਵਾਈਫ ਸੜਕ ਤੇ ਜਾ ਰਹੇ ਸੀਗੇ, ਰਸਤੇ 'ਚ ਵਾਸ਼ਰੂਮ ਵਾਸਤੇ ਰੁਕੇ ਤੇ ਪਿੱਛੋਂ ਬੰਦੇ ਆਏ ਤੇ ਉਹਨਾਂ ਨੇ ਅਨੋਖ ਮਿੱਤਲ ਨੂੰ ਕੁਝ ਸੁੰਘਾਇਆ। ਉਸ ਤੋਂ ਬਾਅਦ ਉਹਦੀ ਵਾਈਫ ਦਾ ਮਰਡਰ ਕਰਤਾ ਤੇ ਗੱਡੀ ਵੀ ਸਨੈਚ ਕਰਕੇ ਲੈ ਗਏ ਤੇ ਕੁਝ ਹੋਰ ਬਿਲੋਂਗਿੰਗ ਜਿਹੜੇ ਸੀਗੇ, ਉਹ ਵੀ ਸਨੈਚ ਕਰਕੇ ਲੈ ਗਏ। ਪੁਲਿਸ ਨੇ ਇਮੀਡੀਏਟਲੀ ਉੱਥੇ 15 ਮਿੰਟ 'ਚ ਜਦੋਂ ਕਾਲ ਕੀਤੀ, ਇਹ ਤਕਰੀਬਨ 12:30, 1 ਵਜੇ ਦੀ ਬਾਤ ਹੈ, 1 ਵਜੇ ਦੇ ਅਰਾਊਂਡ ਦੀ ਗੱਲ ਹੈਗੀ ਹੈ। ਇਮੀਡੀਏਟਲੀ ਸਾਡੀ PCR ਮੌਕੇ ਤੇ ਪਹੁੰਚੀ। ਉਸਨੇ ਇਮੀਡੀਏਟਲੀ ਜਿਹੜੀ ਉਹ ਕੁੜੀ ਹੈ, ਉਹਨੂੰ ਐਡਮਿਟ ਕਰਵਾਇਆ DMC ਚ। ਬਾਅਦ ਚ ਉਹਦੀ ਉੱਥੇ ਡੈਥ ਹੋ ਗਈ ਜਾ ਕੇ, ਐਜ਼ ਪਰ ਰਿਕਾਰਡ ਜੋ ਉਹਨਾਂ ਨੇ ਦੱਸਿਆ ਸੀਗਾ। ਉਸ ਤੋਂ ਬਾਅਦ ਅਸੀਂ ਇਮੀਡੀਏਟਲੀ ਕੇਸ ਰਜਿਸਟਰਡ ਕਰਤਾ ਐਂਡ ਸਾਡੀ ਤਫਤੀਸ਼ DCP Sahib, ADCP Sahib, ADCP 2, CIA ਦੀ ਟੀਮ ਬਹੁਤ ਹੀ ਸੰਜੀਦਗੀ ਨਾਲ ਇਹ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਐਂਡ ਵਿਦਇਨ ਆਵਰ ਅਸੀਂ ਇੱਕ ਉਸ 'ਤੇ ਪਹੁੰਚ ਗਏ ਸੀਗੇ ਕਿ ਸਾਨੂੰ ਪਤਾ ਲੱਗਿਆ ਸੀਗਾ ਕਿ ਇਹ ਐਕਚੁਅਲ ਵਾਰਦਾਤ ਕੀ ਹੈਗੀ। ਬਟ ਜਦੋਂ ਤੱਕ ਸਾਡੇ ਕੋਲੇ ਬਹੁਤ ਕੋਈ ਪੁਖਤਾ ਸਬੂਤ ਚੀਜ਼ ਹੱਥ ਨਹੀਂ ਆਈ ਸੀਗੀ, ਅਸੀਂ ਰਿਵੀਲ ਨਹੀਂ ਕੀਤਾ ਸੀਗਾ। ਐਂਡ ਯੈਸਟਰਡੇ ਜਿਹੜੀ ਨਾਈਟ ਆਈ ਸੀਗੀ, ਅਸੀਂ ਕਲੀਅਰ ਕਰਤਾ ਕਿ ਵੀ ਇਹ ਜਿਹੜਾ ਕੋਈ ਸਨੈਚਰਾਂ ਦੁਆਰਾ ਜਾਂ ਕੋਈ ਉਸ ਤਰੀਕੇ ਵਾਲਾ Crime ਨਹੀਂ ਸੀਗਾ ਜੋ ਸਾਨੂੰ ਦੱਸਿਆ ਗਿਆ। ਸਾਨੂੰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਹ ਇਹਦੇ ਹਸਬੈਂਡ ਦੇ ਦੁਆਰਾ ਕਰਾਇਆ ਗਿਆ ਇਹ Crime ਹੈਗਾ ਐਂਡ ਇਹਦੇ ਹਸਬੈਂਡ ਨੇ ਇਹਦੀ ਸੁਪਾਰੀ ਦਿੱਤੀ ਸੀਗੀ, ਬੰਦੇ ਬੁਲਾਏ ਸੀਗੇ, ਉਹ ਬੰਦੇ ਅਸੀਂ ਅਰੈਸਟ ਵੀ ਕਰ ਲਏ। ਟੋਟਲ ਪੰਜ ਬੰਦੇ ਹਜੇ ਅਰੈਸਟ ਕੀਤੇ ਹੈਗੇ, ਚਾਰ ਤੇ ਇੱਕ ਬੰਦਾ ਹਜੇ ਵੀ ਰਹਿੰਦਾ ਹੈਗਾ ਉਹਦੇ 'ਚ। ਐਂਡ ਜਿਹੜੀ ਗੱਡੀ ਗਈ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ ਐਂਡ ਉਹਦੇ ਨਾਲ ਜਿਹੜੀ ਗੱਡੀ 'ਚ ਉਹ ਆਏ ਸੀਗੇ, ਉਹ ਗੱਡੀ ਵੀ ਅਸੀਂ ਰਿਕਵਰ ਕਰ ਲਈ। ਐਂਡ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਕਿ ਇੱਕ ਕੁੜੀ ਹੈ ਇਹਦੇ 'ਚ ਸ਼ਾਮਿਲ ਹੈਗੀ ਹੈ, ਇਹਦੀ ਗਰਲਫ੍ਰੈਂਡ ਹੈਗੀ ਹੈ, ਉਹ ਵੀ ਅਸੀਂ ਅਰੈਸਟ ਕਰ ਲਈ ਹੈ, ਜੇ ਤੁਸੀਂ ਪ੍ਰੈਸ ਨੋਟ 'ਚ ਦੇਖਿਆ ਹੋਣਾ। ਤਾਂ ਕੁਝ ਚੀਜ਼ਾਂ ਸੀਗੀਆਂ, ਮੈਂ ਮਤਲਬ ਰਿਕੁਐਸਟ ਵੀ ਕਰੂੰਗਾ ਐਂਡ ਸੁਨੇਹਾ ਵੀ ਮੈਂ ਲਾਉਣਾ ਚਾਹੁੰਦਾ ਕਿ ਕੱਲ ਕਾਫੀ ਬੰਦੇ ਸੀਗੇ ਉੱਥੇ, ਜਦੋਂ ਇਹਨਾਂ ਦੀ ਡੈੱਡ ਬੋਡੀ ਉੱਥੇ DMC 'ਚ ਦਾਖਲ ਸੀ, ਬਹੁਤ ਸੇ ਬੰਦੇ ਸੀਗੇ ਪੋਲੀਟੀਕਲੀ, ਨਾਨ ਪੋਲੀਟੀਕਲੀ, ਉਹਨਾਂ ਨੇ ਸਟੇਟਮੈਂਟ ਵੀ ਦਿੱਤੀਆਂ ਕਿ ਸੰਸਕਾਰ ਨਹੀਂ ਹੋਣਾ ਹੈ, ਇਹ ਨਹੀਂ ਕਹਿਣਾ। ਮੈਂ ਸਿਰਫ ਇੰਨੀ ਰਿਕੁਐਸਟ ਕਰੂੰਗਾ ਤੁਹਾਡੇ ਥਰੂ ਕਿ ਇਹੋ ਜਿਹੇ ਬੰਦਿਆਂ ਨੂੰ ਇਹ ਸੋਚਣਾ ਚਾਹੀਦਾ ਕਿ ਕਿਸੇ ਦੀ ਡੈੱਡ ਬੋਡੀ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਪੁਲਿਸ ਜਦੋਂ ਕੋਈ ਇਹੋ ਜਿਹਾ Crime ਹੁੰਦਾ, ਸਾਡੀ ਡਿਊਟੀ ਬਣਦੀ ਹੈ, ਅਸੀਂ ਜ਼ਿੰਮੇਵਾਰ ਹੈ, ਸਰਕਾਰ ਨੂੰ ਸਾਡੀ ਡਿਊਟੀ ਲਾਈ ਹੈ ਐਂਡ ਉਹ ਅਸੀਂ ਨਿਭਾਉਣਾ ਜਾਣਦੇ ਹਾਂ। ਤੁਸੀਂ ਦੇਖਿਆ ਹੋਣਾ ਕਿ ਵਿਦਇਨ ਆਵਰ ਅਸੀਂ ਇਸ ਚੀਜ਼ ਨੂੰ ਕਲੀਅਰ ਵੀ ਕਰ ਲਿਆ ਸੀਗਾ ਐਂਡ ਅਸੀਂ ਫਿਰ ਧਰਨਾ ਵੀ ਲਵਾਉਣ ਦੀ ਕੋਸ਼ਿਸ਼ ਕਰੀ ਸੀਗੀ। ਅਸੀਂ ਉਹ ਵੀ ਉਹਨਾਂ ਨੂੰ ਸਮਝਾ ਕੇ ਸਾਰਾ ਜਦੋਂ ਅਸੀਂ ਕਲੀਅਰ ਕੀਤੀ, ਸਾਰੀ ਚੀਜ਼ਾਂ ਸਮਝ ਆ ਗਈ। ਬਟ ਮੇਰਾ ਇੰਨੀ ਕੁ ਰਿਕੁਐਸਟ ਉਹਨਾਂ ਲੋਕਾਂ ਨੂੰ ਹੈਗੀ ਹੈ ਕਿ ਐਟਲੀਸਟ ਜਿਨ੍ਹਾਂ ਦੇ ਘਰੇ ਕੋਈ ਇਸ ਤਰ੍ਹਾਂ ਦਾ ਕੋਈ ਬਹੁਤ ਵੱਡੀ ਵਾਰਦਾਤ ਹੋ ਜਾਏ, ਉਹਨਾਂ ਉਹ ਉੱਥੇ ਇਹੋ ਜਿਹੀ ਮਤਲਬ ਘਿਨੌਣਾ ਜਿਹੜੀ ਹੈਗੀ ਹਰਕਤ ਨਹੀਂ ਕਰਨੀ ਚਾਹੀਦੀ ਹੈ। ਬਜਾਏ ਪੁਲਿਸ ਦਾ ਸਾਥ ਦੇਣਾ ਚਾਹੀਦਾ, ਵੇਟ ਕਰਨਾ ਚਾਹੀਦਾ। ਜੇ ਅਸੀਂ ਉਸ ਲੈਵਲ ਤੇ ਕੰਮ ਨਾ ਕਰੀਏ, ਫਿਰ ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਹੁੰਦਾ, ਜੋ ਵੀ ਉਹ ਕਰਨਾ ਚਾਹੇ ਉਹ ਕਰ ਸਕਦੇ ਆ। ਬਟ ਐਟਲੀਸਟ ਇੰਨਾ ਸੀਰੀਅਸ Crime ਹੋ ਜਾਏ ਤੇ ਸਾਨੂੰ ਥੋੜਾ ਜਿਹਾ ਇਸ ਨੂੰ ਮਹਿਸੂਸ ਹੁੰਦਾ ਕਿ ਅਸੀਂ ਇਨਵੈਸਟੀਗੇਸ਼ਨ ਤੇ ਧਿਆਨ ਰੱਖੀਏ ਅਸੀਂ, ਕਿਉਂਕਿ ਬਹੁਤ ਸੀ ਚੀਜ਼ਾਂ ਦੇਖਣੀਆਂ ਹੁੰਦੀਆਂ। ਹਸਬੈਂਡ ਸੀਗਾ ਉਹਦਾ ਨਾ, ਉਸਨੂੰ ਇਮੀਡੀਏਟਲੀ ਅਸੀਂ ਨਹੀਂ ਇੰਟਰੋਗੇਟ ਕਰ ਸਕਦੇ। ਅਸੀਂ ਬਹੁਤ ਸੀ ਚੀਜ਼ਾਂ ਦੇਖਣੀਆਂ ਹੁੰਦੀਆਂ, ਕੋਈ ਪੁਖਤਾ ਕੋਈ ਚੀਜ਼ ਆਉਂਦੀ ਹੈ ਐਂਡ ਇਹੋ ਜਿਹੇ ਬੰਦੇ ਕਈ ਵਾਰ ਪ੍ਰੈਸ਼ਰ ਮੇ ਆ ਕੇ ਕ੍ਰਿਮੀਨਲ ਬਚ ਵੀ ਜਾਂਦੇ ਆ ਬਹੁਤ ਵਾਰ ਕਿ ਵੀ ਘਰੇ ਨਹੀਂ ਹੋ ਸਕਦਾ। ਬਟ ਕਿਉਂਕਿ ਸਾਡੇ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਸਾਰੀ ਟੀਮ ਬਹੁਤ ਹੀ ਸੰਜੀਦਗੀ ਨਾਲ ਲੱਗੀ ਹੋਈ ਸੀਗੀ ਐਂਡ ਫਾਈਨਲੀ ਇਹਨਾਂ ਨੇ ਬਹੁਤ ਹੀ ਸ਼ਲਾਘਾਯੋਗ ਕਾਰਜ ਕੀਤਾ ਹੈ, ਟਾਈਮਲੀ ਇਹਨੂੰ ਸੋਲਵ ਕੀਤਾ ਹੈ। Thank you so much.
Sir, ਜਿਹੜੇ ਕੰਟਰੈਕਟ ਕੋਈ ਨੋਨ ਹੈ ਜਾਂ ਪ੍ਰੋਫੈਸ਼ਨਲਸ ਨੇ ਜੋ ਹਾਇਰ ਕੀਤੇ ਹੈ?
ਉਹ ਸਾਰੇ ਅਸੀਂ ਚਾਰ ਬੰਦੇ ਹਜੇ ਅਰੈਸਟ ਕੀਤੇ ਹੈ। ਇਹਦੇ ਵੈਸੇ ਨੌਨ ਸੀਗੇ ਉਹ, ਔਰ ਇਹਨਾਂ ਨੇ ਜੋ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹੀ ਆਇਆ ਹੈ ਕਿ 50,000 ਰੁਪਏ ਇਹਨੇ ਐਡਵਾਂਸ ਦਿੱਤੇ ਤੇ 2 ਲੱਖ ਰੁਪਏ ਇਹਨੇ ਹੋਰ ਦੇਣੇ ਸੀਗੇ। ਬਾਕੀ ਇੱਕ ਬੰਦਾ ਹਜੇ ਰਹਿੰਦਾ, ਜਦੋਂ ਤੱਕ ਸਾਰੇ ਕਲੀਅਰ ਹੋ ਜਾਏਂਗੇ ਤਾਂ ਉਸੇ ਕਲੀਅਰ ਇਸਮੇਂ ਉਸ ਤੋਂ ਬਾਅਦ ਹੀ ਅਸੀਂ ਕੁਝ ਦੱਸ ਸਕਦੇ ਹਾਂ।
ਜੋ ਇਨਸੀਡੈਂਟ ਉਹਨੇ ਕਲੇਮ ਕੀਤਾ, ਐਗਜ਼ੈਕਟਲੀ ਉਹ ਚੀਜ਼ ਹੋਈ ਸੀਗੀ ਸਾਰਾ ਕੁਝ ਹੀ ਉਹ ਤੇ ਉਦਾਂ ਹੀ ਉਹ ਵਾਲੀ ਸਾਰੀ?
ਨਹੀਂ, ਇਹ ਉਹਨੇ ਕਲੇਮ ਤਾਂ ਉਹਨੇ ਇਹ ਕੀਤਾ ਨਾ ਕਿ ਚਾਰ ਬੰਦੇ ਗੱਡੀ 'ਚ ਆਏ ਹੈ ਤੇ ਸਾਨੂੰ ਲੁੱਟਣ ਦੀ ਕੋਸ਼ਿਸ਼ ਕਰੀ। ਉਹ ਤਾਂ ਹੋਇਆ ਹੀ ਨਹੀਂ ਕੁਝ, ਕਿਉਂਕਿ ਇਹਨੇ ਬੁਲਾਏ ਹੈ, ਆਪਣੇ ਆਪ ਬੁਲਾਏ ਹੈ। ਉਹ ਦੋ ਗੱਡੀਆਂ 'ਚ ਆਏ, ਗੱਡੀ ਅਸੀਂ ਰਿਕਵਰ ਕਰ ਲਈ ਹੈ। ਫਿਰ ਇਸਨੇ ਬਾਅਦ 'ਚ ਸਾਰਾ ਇਹ ਤਕਰੀਬਨ 12:30 ਵਜੇ ਦੀ ਗੱਲ ਹੈ। ਉਸਨੇ ਤਕਰੀਬਨ 1:05 ਜਾਂ 10 ਮਿੰਟ ਤੇ ਪੀਸੀਆਰ ਨੂੰ ਕਾਲ ਕੀਤਾ। ਪੀਸੀਆਰ ਵਿਦਇਨ 10 ਮਿੰਟ, ਕਿਉਂਕਿ ਰੂਰਲ ਏਰੀਆ, ਵਿਦਇਨ 10 ਮਿੰਟ ਪੁਲਿਸ ਪੀਸੀਆਰ ਉੱਥੇ ਪਹੁੰਚ ਗਈ ਸੀ ਐਂਡ ਇਸਨੇ ਉੱਥੇ ਸਾਰਾ ਕੁਝ, ਸਾਰਾ ਇਹ ਸਾਰੀ ਜੋ ਸੀਨ ਕ੍ਰੀਏਟ ਕੀਤਾ ਹੋਇਆ ਸੀਗਾ, ਤਾਂ ਉਹ ਸਾਰਾ ਕੁਝ ਮਤਲਬ ਇਨਵੈਸਟੀਗੇਸ਼ਨ ਵਿੱਚ ਆ ਹੀ ਗਿਆ ਹੈ।
ਸਰ, ਅਨੁਰਾਗ ਮਿੱਤਲ ਨੇ ਪਹਿਲਾਂ ਵੀ ਕੋਈ Crime ਇਹਨਾਂ ਗੈਂਗ ਨਾਲ ਮਿਲ ਕੇ ਕੀਤਾ ਜੀ?
ਇਹਦਾ ਕੋਈ ਫੈਮਿਲੀ ਮੈਂਬਰ ਇਹਦਾ ਨਾਲ ਇਨਵੋਲਵ ਹੈ?
ਨਹੀਂ, ਐਜ਼ ਸੱਚ ਹਜੇ ਇਹੋ ਜਿਹੀ ਕੋਈ ਸਾਹਮਣੇ ਨਹੀਂ ਆਈ ਹੈ। ਉਹ ਤਾਂ ਅਭੀ ਕਿਉਂਕਿ ਹਜੇ ਘੰਟਾ ਡੇਢ ਘੰਟਾ ਪਹਿਲਾਂ ਹੀ ਇਹਨਾਂ ਨੇ ਸਾਰਾ ਅਰੈਸਟ ਕੀਤਾ ਹੈਗਾ, ਉਸ ਤੋਂ ਬਾਅਦ ਹੀ ਅਸੀਂ ਸਾਰਾ ਇਹ ਡਿਟੇਲ।
ਸੁਪਾਰੀ ਦੀ ਡੀਲ ਕਿਹਦੇ ਨਾਲ ਹੋਈ ਸੀਗੀ ਜੀ? ਕਿਹਨੂੰ, ਕਿਹੜੇ ਬੰਦੇ ਨੂੰ?
ਨਹੀਂ, ਗੋਪੀ ਨਾਂ ਦਾ ਬੰਦਾ ਜਿਹੜਾ ਹਜੇ ਇੱਕ ਬੰਦਾ ਫੜਿਆ ਨਹੀਂ ਗਿਆ ਨਾ। ਅਸੀਂ ਟੋਟਲ ਪੰਜ ਬੰਦੇ ਸੀਗੇ, ਉਹ ਚਾਰ ਫੜ ਲਏ, ਇੱਕ ਹਜੇ ਰਹਿੰਦਾ, ਉਹਨਾਂ ਨਾਲ ਇਹਦੀ ਸਾਰੀ ਡੀਲ ਹੋਈ ਹੈ।
ਸਰ, ਇਹਦਾ ਪਰਪਸ ਕੀ ਸੀ ਇਸ ਪਲਾਨਿੰਗ ਦੇ ਵਿੱਚ?
ਬੇਸਿਕਲੀ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਕੁੜੀ ਅਸੀਂ ਅਰੈਸਟ ਕੀਤੀ ਹੈ, ਉਹਦੇ ਨਾਲ ਇਹਦੇ ਇਹ ਰਿਲੇਸ਼ਨਸ਼ਿਪ ਵਿੱਚ ਸੀਗਾ, ਉਹਦੀ ਵਾਈਫ ਨੂੰ ਪਤਾ ਲੱਗਿਆ। ਐਂਡ ਬੜੀ ਇੰਟਰਸਟਿੰਗ ਗੱਲ ਹੈਗੀ ਹੈ ਕਿ ਇਹਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਦੋ ਵਾਰ ਟਰਾਈ ਕੀਤੀ ਹੈਗੀ ਹੈ।
ਸਰ, ਕਿੰਨੇ ਚਿਰ ਤੋਂ ਰਿਲੇਸ਼ਨਸ਼ਿਪ?
ਪਹਿਲਾਂ ਵੀ ਇਹਨੇ ਦੋ ਵਾਰ ਇਹੋ ਜਿਹੀ
ਸਰ, ਕਿੱਦਾਂ ਟਰਾਈ ਕੀਤਾ ਸੀ, ਥੋੜਾ ਜਿਹਾ ਐਕਸਪਲੇਨ ਕਰ ਸਕਦੇ?
ਮੈਂ ਪਹਿਲਾਂ ਕਿਸੇ ਬੰਦੇ ਦੇ ਥਰੂ ਇਸਨੇ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਐਂਡ ਸਮਹਾਉ ਕੋਈ ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਐਗਜ਼ੈਕਟ ਕਿ ਇਹਦਾ ਕੋਈ ਵਰਕਰ ਵੀ ਸੀਗਾ, ਬਾਅਦ 'ਚ ਉਹ ਵਰਕਰ ਡਰ ਗਿਆ, ਉਹ ਕੰਮ ਵੀ ਛੱਡ ਗਿਆ ਇਸ ਚੀਜ਼ ਨੂੰ ਡਰ ਕੇ। ਤਾਂ ਇਹਨੇ ਪਹਿਲਾਂ ਵੀ ਇਸਕੇ ਮਨ 'ਚ ਕਾਫੀ ਟਾਈਮ ਤੋਂ ਪਲਾਨਿੰਗ 'ਚ ਸੀਗੀ ਇਹ।
ਇਹਦੇ ਪਰਿਵਾਰ ਦਾ ਕੋਈ ਬੰਦਾ ਨਹੀਂ ਨਾਲ ਇਨਵੋਲਵ ਸੀ ਇਹਦੇ ਮਦਰ
ਰਿਲੇਸ਼ਨ ਚ ਕਿਸ ਤਰ੍ਹਾਂ ਸੀ ਸਰ?
ਨਹੀਂ, ਅਭੀ ਇਨਵੈਸਟੀਗੇਸ਼ਨ ਮੈਂ ਫਿਲਹਾਲ ਮੈਂ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਏ, ਉਹੀ ਚੀਜ਼ ਸਾਡੇ ਕੋਲ ਹੈਗੀ ਆ।
ਫਾਦਰ?
ਡਿਟੇਲ ਜਦੋਂ ਅਸੀਂ ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ ਇਸ ਚੀਜ਼ ਦੇ ਉੱਪਰ ਕੁਝ ਕਰਾਂਗੇ।
ਲੜਕੀ ਨਾਲ ਕਿੰਨੇ ਸਮੇਂ ਤੋਂ ਸੰਬੰਧ ਸੀਗੇ ਜੀ?
ਤਕਰੀਬਨ 4 ਸਾਲ ਸਰ।
4 ਸਾਲ।
ਸਰ, ਜਿਸ ਜਿਸ ਜਗ੍ਹਾ ਤੋਂ ਬਾਡੀ ਮਿਲੀ ਹੈ, ਉਸੇ ਜਗ੍ਹਾ ਤੇ ਮਰਡਰ ਹੋਇਆ ਜਾਂ ਕਿਤੇ ਹੋਰ ਮਾਰ ਕੇ ਉੱਥੇ ਲੈ ਕੇ?
ਨਹੀਂ, ਬਿਲਕੁਲ ਉੱਥੇ ਹੀ ਉਸ ਤੇ ਜਿਹੜਾ ਅਟੈਕ ਉਸੀ ਥਾਂ ਤੇ ਹੋਇਆ, ਜਿਸ ਥਾਂ ਤੇ ਉਹ ਹੈ, ਉਹ ਉੱਥੇ ਅਟੈਕ ਹੋਇਆ।
ਕਾਰ ਦੇ ਵਿੱਚ ਹੀ ਮਰਡਰ ਕੀਤਾ ਗਿਆ?
ਮੈਂ ਉਹੀ ਕਹਿੰਦਾ, ਕਾਰ, ਕਿਉਂਕਿ ਬਲੱਡ ਕਾਫੀ ਹੈ ਕਾਰ 'ਚ, ਅਸੀਂ ਸੈਂਪਲ ਲਏ ਹੈ, ਬਲੱਡ ਕਾਰ 'ਚ ਵੀ ਹੈ। ਉੱਥੇ ਜਿਹੜੀ ਥਾਂ ਤੇ ਬੋਡੀ ਪਈ ਸੀਗੀ, ਕਿਉਂਕਿ ਤੁਹਾਨੂੰ ਪਤਾ ਕਿ ਕੁਝ ਦਮ ਉੱਥੇ ਟਾਈਮ ਲੱਗ ਜਾਂਦਾ, ਉੱਥੇ ਵੀ ਮਤਲਬ ਬਲੱਡ ਕਾਫੀ ਹੋਇਆ ਮਤਲਬ।
सर, ये प्लान जो था सारा, ये इसके हस्बैंड का ही था कि मतलब उन्होंने जो जिनको हायर किया था, उन्होंने किया था, बताया इसको?
ਨਹੀਂ ਦੇ, ਇਹ ਤਾਂ ਪਲਾਨਿੰਗ ਇਹਦਾ ਹਸਬੈਂਡ ਦਾ ਸੀਗਾ ਨਾ, ਉਹਨੇ ਉਹ ਬੁਲਾਇਆ, ਉਹ ਹਾਇਰ ਕੀਤੇ, ਇਹਨਾਂ ਨੇ ਪਲਾਨਿੰਗ ਬਣਾਈ ਹੋਣੀ, ਉਹ ਸਾਰੀ ਚੀਜ਼ ਇਨਵੈਸਟੀਗੇਸ਼ਨ ਮੇਂ ਆਊਗੀ।
और सर, लड़की इसके साथ कैसे इन्वॉल्व हुई?
ਸਰ, ਕਿੰਨੀ ਦੇਰ ਤੋਂ ਪਲਾਨਿੰਗ ਕਿੰਨੀ ਦੇਰ ਤੋਂ ਚੱਲ ਰਹੀ ਸੀ?
ਹਾਂਜੀ,
लड़की इसके साथ कैसे इन्वॉल्व हुई, जो इसकी गर्लफ्रेंड है?
ਇਹ ਲੜਕੀ ਨੂੰ ਪਤਾ ਹੀ ਸੀਗਾ ਸਾਰਾ, ਉਹ ਸਾਰਾ ਕੁਝ ਦਾ ਉਹਨੂੰ ਪਤਾ ਸੀਗਾ, ਉਸਕੀ ਨੌਲੇਜ ਸੀ।
ਉਸ ਵੇਲੇ ਵੀ ਲੜਕੀ ਨਾਲ ਹੀ ਸੀਗੀ ਰਾਤ ਨੂੰ ਉਹਨਾਂ ਦੇ?
ਨਹੀਂ, ਉਹ ਉਸ ਮੌਕੇ ਤੇ ਨਹੀਂ ਸੀਗੀ ਉਸ ਟਾਈਮ, ਬਟ ਇਹ ਹੈ ਕਿ ਇਹਦੇ ਨਾਲ ਸਾਰਾ ਇਨ ਟਾਈ ਅਪ ਥੀ ਸਾਰੀ, ਈਚ ਐਂਡ ਐਵਰੀ ਵਨ।
ਸਰ, ਕਿੰਨੀ ਦੇਰ ਤੋਂ ਪਲਾਨਿੰਗ ਚੱਲਦੀ ਮਰਡਰ ਦੀ?
ਮੈਂ ਉਹੀ ਕਹਿ ਰਿਹਾ ਕਿ ਇਹਨੇ ਪਹਿਲਾਂ ਵੀ ਦੋ ਤਿੰਨ ਵਾਰ ਕੋਸ਼ਿਸ਼, ਦੋ ਵਾਰ ਕੋਸ਼ਿਸ਼ ਕੀਤੀ ਹੈ, ਉਹ ਇਨਵੈਸਟੀਗੇਸ਼ਨ ਮੇਂ ਪਤਾ ਲੱਗ ਜਾਊਗਾ, ਲੇਕਿਨ ਨਹੀਂ, ਐਜ਼ ਸੱਚ ਅਭੀ ਫਿਲਹਾਲ ਇੰਨਾ ਨਹੀਂ ਦੱਸ ਸਕਦੇ।
ਸਪੈਸੀਫਿਕ ਆਈਡੀਆ ਕੋਈ?
ਇਹਨਾਂ ਤੇ FIR ਹੈਗੀ ਜੀ ਪਹਿਲਾਂ ਕੋਈ, ਜਿਹੜੇ ਚਾਰ ਪੰਜ ਬੰਦੇ ਆ?
ਕੁਝ ਲੋਕਾਂ ਤੇ ਹੋ ਅਭੀ ਅਸੀਂ ਰਿਕਾਰਡ ਨਹੀਂ ਚੈੱਕ ਕਰਿਆ, ਉਹ ਸਾਰਾ ਰਿਕਾਰਡ ਚੈੱਕ ਕਰਨੇ ਤੋਂ ਬਾਅਦ ਹੀ ਅਸੀਂ ਕੁਝ ਕਰਾਂਗੇ।
सर, इन चारों में से वर्कर है कोई इसका?
ਨਹੀਂ, ਫਿਲਹਾਲ ਜੀ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ।
सर, ये रहने वाले कहाँ के जो पकड़े हैं?
ਇਹ ਕੁਝ ਆਪਣੇ ਸਾਹਨੇਵਾਲ ਦੇ ਹੈਗੇ, ਇੱਕ ਢੰਡਾਰੀ ਕਲਾਂ ਦਾ ਹੈਗਾ ਜੀ।
ਸਰ, ਇਹ ਪਲੈਨਿੰਗ ਲੜਕੀ ਦੀ ਸੀ ਕਿ ਲੜਕੇ ਦੀ ਮਰਡਰ ਦੀ ਜਿਹੜੀ ਕੀਤੀ ਸੀ ਸਾਰਾ?
ਜੀ, ਤਾਂ ਮੈਂ ਉਹੀ ਕਹਿ ਰਿਹਾ ਕਿ ਦੋਨਾਂ ਦੀ ਪਲੈਨਿੰਗ ਸੀਗੀ, ਕੁੜੀ ਤੇ ਵੀ ਤੇ ਜਿਹੜਾ ਅਨੋਖ ਮਿੱਤਲ ਹੈ ਉਹਦੀ ਵੀ।
ਤੇ ਸਰ, ਹੁਣ ਇਹਨਾਂ ਨੂੰ ਕਿਹੜੀ ਧਾਰਾ ਲਗਾਈ ਇਹਨਾਂ ਨੇ?
ਇਹਦੇ 'ਚ ਮਰਡਰ ਦੀ ਜੋ ਹੈਗੀ ਹੈ, ਮਰਡਰ ਦੀ ਪਲਾਨਿੰਗ ਹੈ, ਉਹ ਲੱਗੀ ਹੈ ਸਰ 311, 103 BNS ਦੇ ਤਹਿਤ।
सर, ये पकड़े कहाँ से गए? ये पकड़े कहाँ से गए हैं?
ਇਹ ਜਿਹੜਾ ਹੈਗਾ ਆਪਣਾ ਮੈਂ ਨਹਿਰ ਪੁਲ ਜਿਹੜਾ ਹੈਗਾ, ਨਹਿਰ ਪੁਲ ਜੀ। Thank you ਜੀ। ਹੋਰ ਕੋਈ ਕਿਸੇ ਦਾ?
ਸਰ, ਕੋਈ ਨਸ਼ੇ ਦੇ ਆਦੀ ਦੀ ਵੀ ਹੈਗਾ ਗੈਂਗ ਜੀ ਹੈ ਇਹ? ਜਿਹੜਾ ਗੈਂਗ ਹੈ ਜੀ, ਕੋਈ ਨਸ਼ੇ ਦਾ ਆਦੀ ਵੀ ਹੈਗਾ?
ਦੇਖੋ, ਉਹ ਸਾਰੀ ਚੀਜ਼ਾਂ ਨਾ ਨੈਕਸਟ ਜਦੋਂ ਇਹਨਾਂ ਦਾ ਪੀਸੀ ਖਤਮ ਹੋ ਜਾਊਗਾ, ਉਸ ਤੋਂ ਬਾਅਦ ਅਸੀਂ ਦੱਸਾਂਗੇ।
ਸਰ, ਅਲੋਕ ਮਿੱਤਲ ਵੱਲੋਂ ਸਰ ਸੋਸ਼ਲ ਮੀਡੀਆ ਤੇ ਬੀਤੀ ਰਾਤ ਦੀ ਕੋਈ ਵੀਡੀਓਜ਼ ਵੀ ਪਾਈਆਂ ਗਈਆਂ ਨੱਚਣ ਟੱਪਣ ਦੀਆਂ, ਮਤਲਬ ਕਿ ਉਹਨੂੰ ਪੂਰਾ ਇਹ ਸੀਗਾ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਮਤਲਬ ਮੈਂ ਇਹ।
ਦੇਖੋ, ਐਦਾਂ ਹੈ ਨਾ ਜੀ, ਜਿਹੜਾ ਕ੍ਰਿਮੀਨਲ ਹੈ ਆਪਣੀ ਤੌਰ ਤੇ ਪੂਰੀ ਕੋਸ਼ਿਸ਼ ਕਰਦਾ ਹੁੰਦਾ ਹੈ। ਈਵਨ ਜਿਵੇਂ ਵੀ ਮੈਂ ਦੱਸਿਆ ਸੀਗਾ, ਇਹਨਾਂ ਨੇ ਮਲਟੀਪਲ ਥਾਵਾਂ ਤੇ ਪ੍ਰੈਸ਼ਰ ਡਲਾਉਣ ਦੀ ਕੋਸ਼ਿਸ਼ ਕਰੀ ਜਾਂ ਜੋ ਵੀ ਸੀਗਾ, ਬਟ ਜਿਨ੍ਹਾਂ ਨੇ Crime ਕੀਤਾ ਉਹ ਬਿਲਕੁਲ ਨਹੀਂ ਬਚ ਸਕਦੇ। ਐਂਡ ਇੱਕ ਇਸਮੇਂ ਮੈਂ ਇਹ ਵੀ ਕਹੂੰਗਾ ਕਿ ਕੁਝ ਇਹੋ ਜਿਹੀ ਵੀ ਉਹ ਚਲਾ ਕਿ Ludhiana is not safe, because ਇਹ ਵਾਈਫ ਆਪਣੇ ਹਸਬੈਂਡ ਦੇ ਨਾਲ ਜਾ ਰਹੀ ਹੈ, ਉੱਥੇ ਹਸਬੈਂਡ ਦੇ ਮਨ 'ਚ ਕੋਈ ਬੇਈਮਾਨ ਆ ਗਿਆ, ਉਸਮੇਂ ਤੁਸੀਂ ਕੀ ਕਰ ਸਕਦੇ ਹੋ? ਉਸਮੇਂ ਤਾਂ ਮਤਲਬ ਹਸਬੈਂਡ ਦੇ ਨਾਲ ਵਾਈਫ ਸੇਫ ਨਹੀਂ ਹੈ ਤਾਂ ਫਿਰ I don't think so ਉਹ ਇਸਕੋ ਸੇਫ ਜਾਂ ਉਹਦੇ ਨਹੀਂ। Ludhiana ਪੂਰੀ ਤਰ੍ਹਾਂ ਤੋਂ ਸੇਫ ਹੈਗਾ। ਸਾਡੀ 10 ਮਿੰਟ 'ਚ ਉੱਥੇ PCR ਪਹੁੰਚ ਗਈ ਸੀਗੀ ਰੂਰਲ ਏਰੀਆ ਮੇਂ, ਤੇ ਇਮੀਡੀਏਟਲੀ ਅਸੀਂ ਤਵਰਿਤ ਜਿਹੜੀ ਕਾਰਵਾਈ ਵਾਸਤੇ ਤਿਆਰ ਰਹਿੰਦੇ ਹਾਂ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦੇ ਹਾਂ। Thank you so.